ਤਾੜੀਆਂ ਵੱਜਦੀਆਂ, ਇਹ ਹੂਟਿੰਗ ਕਰਦੀ ਦੁਨੀਆ। ਨੰਬਰ ਕਿਸ ਦਾ, ਕਿਹਦੇ ਨਾਲ ਮੁਕਾਬਲਾ? ਆ ਜਿਹੜਾ ਹੋਲਡ ਜਿਹਾ ਹੋ ਗਿਆ ਨਾ, ਹੈਂਗ ਜਿਹਾ ਕਰਤਾ। ਏ ਬਲਾਲ ਗਿੱਲ, ਬਲਾਲ ਅਸਲਮ ਗਿੱਲ। ਏ ਆਏ ਹਾਏ, ਐਕਸ਼ਨ ਐਂਡ ਕੀ ਰੱਖ ਲਿਆ ਪੰਦਰਾਂ। ਆਏ ਹਾਏ ਹਾਏ ਹਾਏ, ਨੰਬਰ
ਗੱਲਾਂ ਟਿਕਾਣੇ ਲੱਗੀਆਂ ਪਈਆਂ ਤੇ ਟਾਰਜਨ ਆਫ ਕਬੱਡੀ ਕਿ ਮੁੱਲ ਪੈਣ ਸਰੀਰਾਂ ਦੇ ਲਾਈਆਂ, ਜਿਨ੍ਹਾਂ ਨੇ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ।
ਏ ਬੱਲੇ ਬੱਲੇ, ਬਾਜੀ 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 ਵੀ ਬੜੀ ਏ। ਏ ਏ ਵਾਹ, ਅਮਦਾਰ ਅਮਦਾਰ ਏ ਅੰਬਾ ਉਹ ਦਰਸ਼ਕੋ ਸਵਾਦ ਆਇਆ। ਏ ਚੱਕੀ ਦਾ ਨੰਬਰ।
ਮਿੱਤਰੋ, ਐਨ ਜ਼ੋਰ ਲੱਗਿਆ ਅੰਬਾ ਸੁਰ ਸਿੰਘੀਆ ਕਬੱਡੀ ਕਬੱਡੀ ਕਰਦਾ ਹੋਇਆ, ਡਬਲ ਟੱਚ, ਡਬਲ ਟੱਚ। ਹਾਏ ਹਾਏ ਮੇਰੀ ਜਾਨ ਖਿਲਰ ਗਈ, ਭਾਨ ਵਾਲੀ ਗੱਲ ਹੋਈ ਪਈ ਆ। ਲੱਕੀ ਬਾਗੜੀਆਂ ਵਾਰੇ ਕਹਿੰਦੇ ਅੰਬਾ ਸੁਰ ਸਿੰਘੀਆ ਕਬੱਡੀ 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 ਕਰਦਾ ਹੋਇਆ।
ਉਧਰ ਗੁਰਜੀਤ ਬਾਦਲਾ ਜੀ, ਵੱਡੀ ਰਹਿਨਮਾਈ ਹੇਠ ਵੱਡੀ ਫੈਡਰੇਸ਼ਨ ਚੱਲ ਰਹੀ ਹੈ ਬੀਸੀ ਦੀ। ਏ ਬੱਲੇ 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 ਬੱਲੇ, ਹੇ ਅੰਮਾ ਅੰਮਾ ਤੇ ਚੀਨੀ। ਏ ਨੰਬਰ ਹਾਂ ਸੋਹਣਿਆ
ਓਏ ਸਾਰੇ ਆਈ ਆਉਣੇ ਆ, ਗੋਡੇ ਤੇ ਹੀ ਆਉਣੇ ਆ ਸ਼ਾਮ ਤੱਕ, ਸ਼ਾਮ ਤੱਕ।
ਅਜੇ ਪਰਸਰੀ ਮੁੱਢ ਤੋਂ ਆਪਣੀ ਮੋਟੀ ਦਾ ਇਹ ਢੇਰੀ ਵਾਲੀ ਕੌਡੀ ਰੱਖਦਾ, ਮੇਲਾ ਚੱਲਦਾ ਥੱਪੜਿਆਂ ਨਾਲ, ਕੈਰਮ ਬੋਰਡ ਖੇਡਦਾ ਰਹਿੰਦਾ, ਕੱਢ ਜਾਣੇ ਸੀ ਦੋ ਤਿੰਨ ਸਾਲ ਖਤਰੇ ਦਾ ਤੇ ਨਾਂ ਵੀ ਮਾਸ ਨਹੀਂ ਛੱਡਦਾ ਹੱਡਾਂ ਨਾਲ ਖਤਰੇ ਦਾ ਤੇ ਨਾਂ ਵੀ।
ਆ ਆ ਆ ਆ ਐਨ ਕਹਿੰਦੇ ਬੱਲੇ ਬੱਲੇ ਉਹਦੇ ਨਾਲ ਹੀ ਹੋ ਗਈ ਕਿ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ। ਐਨ ਬਣੂਗਾ ਕਿ ਨਹੀਂ? ਚੀਨੀ ਨਾਲ ਹੱਥ ਜੋੜੀਆਂ ਹੋਈਆਂ ਸੀ। ਆ ਮਾਰੀ ਮਾਰੀ ਜਦੋਂ ਛਾਲ ਲਾ ਕੇ ਜੋ।
ਏ।